ਦੋਸਤੋ, ਅੱਜ ਫੇਰ ਖੜੇ ਆ ਪਿੰਡ ਰਮਾਣਾ ਬਾਈ ਭਿੰਦੇ ਦੇ ਕੋਲੇ ਤੇ ਦੋ ਨਗ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਝੋਟੀ ਸੂਣ ਵਾਲੀ ਤੇ ਇੱਕ ਵਹਿੜ ਮਿੱਤਰੋ ਤਾਜੀ ਸੂਈ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਕੱਲਾ ਕੱਲਾ ਜਾਨਵਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਝੋਟੀ ਵੀ ਮਿੱਤਰੋ ਬਹੁਤ ਚੰਗੀ ਆ ਤੇ ਵਹਿੜ ਵੀ ਆਪਾਂ ਕਹਿ ਸਕਦੇ ਬਹੁਤ ਚੰਗੀ, ਤੇ ਐਚ ਐਫ ਤੇ ਜਰਸੀ ਦਾ ਮਿੱਤਰੋ ਕ੍ਰਾਸ ਆ। ਇਧਰੋਂ ਹੱਕ 'ਚ ਬੜਾ ਹਨੇਰਾ ਪੈਂਦਾ ਹਨਾ। ਚਾ ਬਾਹਰ ਹੀ ਖੋਲ ਲਓ, ਬਾਹਰ ਹੀ ਖੋਲੋ ਪਹਿਲਾਂ।
ਹਾਂ, ਚੱਲ ਬਾਹਰ ਕੱਢ ਲਾਂਗੇ।
ਦੋਨੇ ਨਗ ਆ ਜੀ ਹਨਾ।
ਹਾਂਜੀ ਬਾਈ।
ਤੇ ਕੀ ਕੀ ਡਿਟੇਲ ਆ? ਪਹਿਲਾਂ ਤਾਂ ਵਹਿੜ ਦੀ ਗੱਲ ਕਰੀਏ ਆਪਾਂ।
ਬੈਲ ਵੀ ਬਾਈ ਦੂਜਾ ਸੂਆ ਆਖਿਆ ਆਪਾਂ ਨੂੰ ਮਾਲਕਾਂ ਨੇ, ਤੇ ਰਾਤ ਸੂਪੀ ਜੇਰ ਦੀ ਵੀਡੀਓ ਹੈਗੀ ਆਪਣੇ ਮਗਰ ਬੱਚਾ ਗਾ।
ਹਾਂਜੀ, ਓਕੇ ਜੀ। ਹਾਂਜੀ, ਬੱਚਾ ਕੀ ਹੈ ਮਗਰ? ਬੱਚਾ ਲਿਆਓ ਜੀ ਬਾਹਰ ਤੋਰ ਕੇ।
ਹਾਂ
ਕੱਦ ਕਾਠ ਦਰਮਿਆਨਾ ਜਿਹਾ ਹਨਾ, ਛੋਟਾ ਨਹੀਂ, ਜਿਹੜੀਆਂ ਛੋਟੀਆਂ ਜਰਸੀਆਂ ਹੁੰਦੀਆਂ ਉਦੋਂ ਵੱਡਾ ਜੀ, ਵੈਸੇ ਵਧੀਆ।
ਹਾਂ ਠੀਕ ਆ, ਕੋਈ ਛੋਟਾ ਨਹੀਂ ਕੱਦ।
ਤੇ ਦੂਜਾ ਸੂਆ ਸੂਈ ਆ, ਰਾਤ ਸੂਈ ਆ, ਜੇਰ ਪਈ ਵੀ ਆ, ਥਣਲੇ ਵੀ ਦੀ ਪੂਰੀ ਸਾਫ਼ ਹੈ, ਠੰਡੀ ਸੀਲ ਮਿੱਤਰੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਰੋਡ ਤੇ ਅਸੀਂ ਵੀਡੀਓ ਬਣਾ ਰਹੇ ਹਾਂ ਜੀ।
ਥਣ ਥੁਣ ਬਹੁਤ ਚੰਗਾ ਡਾਕਟਰ, ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਦਾ।
ਹਾਂ, ਥਣ ਚੰਗਾ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਦੋਨੇ ਨਗਾਂ ਦੇ ਵਿੱਚੋਂ, ਨਗ ਦੋਨੇ ਚੰਗੇ ਆ, ਜਿਹੜੇ ਵੀ ਭਰਾ ਨੂੰ ਪਸੰਦ ਆਉਂਦੇ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਮਗਰ ਬੱਚਾ, ਰਾਤ ਦੀ ਸੂਈ ਆ, ਜੇਰ ਕੰਪਲੀਟ ਹੈ। ਮੁੱਲ ਫਿਰ ਜਾਇਜ਼ ਜਾਇਜ਼ ਕਰੋ ਜੀ ਉਹ ਦੋਨਾਂ ਦੇ।
ਮੁੱਲ ਡਾਕਟਰ ਆਪਾਂ ਜਾਇਜ਼ ਹੀ ਕਰਾਂਗੇ, ਇਹਦਾ ਦੇਣ ਲੈਣ ਮੁੱਲ ਬਸ ਬਵੰਜਾ ਹਜ਼ਾਰ ਰੁਪਿਆ ਕਰ।
ਹਾਂਜੀ, ਦੇਣ ਲੈਣੇ ਬਵੰਜਾ, ਮੁੱਲ ਭਾਵੇਂ ਸੱਠ ਕਰਾ ਲਾ।
ਹਾਂ, ਕਿੰਨਾ ਮਰਜ਼ੀ ਕਰਾਈ ਚੱਲੇ।
ਹਾਂਜੀ
ਠੀਕ ਆ, ਦੁੱਧ ਆਪਾਂ ਬਾਹਲਾ ਨਹੀਂ ਆਂਦੇ, ਅੱਠ ਕਿਲੋ ਡੰਗ ਦਾ ਸੋਲਾਂ ਕਿਲੋ ਦੁੱਧ ਪਾ ਦੂ ਬੈੜ, ਖੁੱਲਾ ਪਾ ਦੂ।
ਹਾਂਜੀ, ਪੰਦਰਾਂ ਸੋਲਾਂ ਕਿਲੋ ਪਾ ਦੂਗੀ।
ਫਿਰ ਤੈਨੂੰ ਪਤਾ ਹੀ ਇਹਨਾਂ ਦਾ ਆਮ ਪਾ ਹੀ ਦਿੰਦੇ ਆਪਾਂ, ਵੀਹ ਨਹੀਂ ਕਹਿੰਦੇ ਲੇਵੇ ਦੇ ਹਿਸਾਬ ਨਾਲ ਵੀ ਵੀਹ ਪਾ ਦੂ, ਖੁੱਲਾ ਹੀ ਪਾ ਦੂ ਡਾਕਟਰ।
ਹਾਂ, ਇੰਨਾ ਪਾ ਦਿੰਦਾ ਜਿਹੜੇ ਹਿਸਾਬ ਨਾਲ, ਹਾਂ ਜਿਹੜੇ ਹਿਸਾਬ ਨਾਲ ਤਿਆਰੀ ਆ ਹੈਗਾ ਪੰਦਰਾਂ। ਹਾਂ, ਦੂਜੇ ਨੰਬਰ ਤੇ ਝੋਟੀ ਆ ਗਈ ਹੈ ਨਾ।
ਝੋਟੀ ਆ, ਦੂਜਾ ਸੂਆ ਡਾਕਟਰ,
ਦੂਜਾ ਸੂਆ, ਕਦੋਂ ਕਦੀ ਸੂਈ ਵੀ ਹੈ?
ਸੂਣ ਵਾਲੀ ਹੈ ਜੀ,
ਹਾਂ, ਸੂਣ ਵਾਲੀ ਆ। ਕਦੋਂ ਕਦੇ? ਇੱਕ ਦੋ, ਹਾਂ ਇੱਕ ਦੋ ਦਿਨ ਲੈਂਦੀ ਹੈ ਹਨਾ।
ਬਸ ਡੰਗ ਦਿਹਾੜੀ ਲਊਗੀ। ਹਾਂ ਹਾਂ, ਸੀਲ ਸਾਊ ਡਾਕਟਰ ਇੰਨੀ ਆ।
ਤਿਆਰੀ ਫੁੱਲ ਹੈ, ਕੱਦ ਕਾਠ ਤੇ ਸਿੰਘ ਵੀ ਠੀਕ ਆ। ਕੱਦ ਬਾਹਲਾ ਵੱਡਾ ਨਹੀਂ ਕਹਿ ਸਕਦੇ, ਨੋਰਮਲ ਕੱਦ ਆ ਝੋਟੀਆਂ ਵਾਲਾ ਹਨਾ।
ਹਾਂ, ਝੋਟੀਆਂ ਵਾਲਾ ਕਰਦਾ, ਜੰਮਪਾਲ ਬਹੁਤ ਚੰਗਾ ਝੋਟੀ ਦਾ, ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂ, ਸਰੀਰ ਦੀ ਜਿਹੜੀ ਬਣਤਰ ਆ ਨਾ ਉਹ ਬਹੁਤ ਚੰਗੀ ਆ,
ਹਾਂ, ਬਹੁਤ ਚੰਗੀ ਹੈ ਡਾਕਟਰ।
ਤੇ ਥਣਾਂ ਦਾ ਗੈਪ ਸਾਈਜ਼ ਮਿੱਤਰੋ ਬਹੁਤ ਚੰਗਾ, ਵਜਨ ਵੀ ਚੰਗਾ ਤੇ ਚੰਗੀ ਸੰਭੀ ਵੀ ਆ, ਕੱਦ ਨੋਰਮਲ।
ਡਾਕਟਰ ਗੱਲ ਗੱਲ ਪਤਾ ਕੀ ਆ, ਆਪਣਾ ਕੰਮ ਇਹ ਨਹੀਂਗਾ ਬਈ ਇਹ ਹਰਿਆਣੇ ਚੋਂ ਆਈ ਵੀ ਆ, ਹਰਿਆਣੇ ਦੀ ਆ।
ਹਾਂਜੀ ਹਾਂਜੀ ਹਾਂਜੀ, ਓਕੇ।
ਠੀਕ ਆ, ਮੈਂ ਤੈਨੂੰ ਸਾਰੀ ਸੱਚਾਈ ਦੱਸਦਾ ਝੋਟੀ ਦੀ।
ਹਾਂਜੀ,
ਇਹ ਆਈ ਆ ਸਰਸੇ ਜ਼ਿਲ੍ਹੇ ਚ ਝੋਟੀ, ਆਪਣਾ ਆਈ ਹਰਿਆਣੇ ਚੋਂ ਆ, ਸਰਸੇ ਜ਼ਿਲ੍ਹੇ ਚੋਂ ਆਈ, ਆਪਣਾ ਲਿਹਾਜੀ ਹੈਗਾ ਉਧਰ, ਉਹ ਤੋਂ ਲਈ ਆ ਝੋਟੀ।
ਆਈ ਹਰਿਆਣੇ ਚੋਂ ਹੈ, ਠੀਕ ਹੈ, ਓਕੇ ਜੀ,
ਆਪਾਂ ਇਹ ਨਹੀਂ ਕਹਿ ਕੇ ਦੇਣੀ ਵੀ ਹਰਿਆਣੇ ਦੀ, ਇਹ ਤਾਂ ਲੈਣ ਵਾਲੇ ਨੇ ਵੇਖਣੀ ਆ ਵੀ ਕਿਹੜੀ ਆ।
ਠੀਕ ਹੈ, ਓਕੇ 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 ਓਕੇ।
ਠੀਕ ਆ ਨਾ, ਆਪਾਂ ਤਾਂ ਇੰਨਾ ਕਹਿ ਸਕਦੇ ਆ ਵੀ ਦੁੱਧ ਚੌਦਾਂ ਕਿਲੋ ਪਾ ਦੂ ਝੋਟੀ, ਖੁੱਲਾ ਪਾ ਦੂ ਡਾਕਟਰ।
ਹਾਂ ਹਾਂਜੀ, ਹਾਂ ਤੇਰਾਂ ਚੌਦਾਂ ਕੱਢ ਦੂਗਾ ਨਾ। ਥਾਲੇ ਵੀ ਪੂਰੀ ਸਾਫ ਆ ਨਾ।
ਹਾਂ,
ਤੇ ਰੇਟ ਫਿਰ ਜੀ ਇਹਦਾ ਆਪਾਂ?
ਰੇਟ ਇਹਦਾ ਜਾਇਜ਼ ਆ ਡਾਕਟਰ।
ਹਾਂਜੀ।
ਬਸ ਇੱਕ ਅਠਾਈ ਆ।
ਇੱਕ ਅਠਾਈ।
ਹਾਂ।
ਮਾਣ ਤਾਣ ਥੋੜਾ ਘਣਾ ਹੋ ਜੂ।
ਮਾਨ ਤਾਨ ਹੋ ਜਾਊਗਾ।
ਠੀਕ ਹੈ।
ਹਾਂ, ਝੋਟੀ ਦਾ ਜੰਮ ਪਾਲ ਵੇਖ, ਕੋਈ ਕੱਦ ਨਹੀਂ ਛੋਟਾ, ਪਾਣੀ ਬਹੁਤਾ ਕਰਮ ਵਾਲੀ ਸੀਲ ਸਾਊ ਜਿੰਨੀ ਉਨੀ ਕਹਿੰਦੇ, ਗਾਂ ਵਾਲਾ ਕੰਮ ਹੀ ਆ।
ਤੇ- ਓਕੇ, ਤੇ ਫੋਨ ਨੰਬਰ ਦੱਸੋ ਜੀ ਆਪਣਾ।
ਫੋਨ ਨੰਬਰ ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ।
ਹਾਂਜੀ। ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ।
ਹਾਂਜੀ। ਹਾਂਜੀ।